ਪਾਣੀਆਂ ਦੇ ਮੁੱਦੇ ਤੇ ਆਰ-ਪਾਰ ਦੀ ਲੜਾਈ, ਮੁੱਖ ਮੰਤਰੀ ਭਗਵੰਤ ਮਾਨ ਨੰਗਲ ਡੈਮ ਵੱਲ ਚੱਲ ਪਏ ਨੇ। ਉਧਰ ਮੰਤਰੀ ਹਰਜੋਤ ਬੈਂਸ ਨੇ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ, ਘੇਰੇ 'ਚ ਲੈ ਲਿਆ, ਜਾਂ ਕਹਿ ਲਈਏ ਕਿ ਆਪਣੇ ਹੱਕ ਬਚਾਉਣ ਦੇ ਲਈ ਉਹਨਾਂ ਨੂੰ ਰੋਕ ਲਿਆ। ਪੂਰੀ ਤਸਵੀਰ ਤੁਹਾਡੇ ਨਾਲ ਸਾਫ਼ ਕਰਨੀ ਹੈ। ਪੂਰਾ ਮਾਹੌਲ ਤੱਤਾ ਤੱਤਾ ਹੋ ਚੁੱਕਿਆ ਹੈ। ਕੀ ਜਾਣਕਾਰੀ ਹੈ, ਕਿਉਂ ਇਹ ਸਾਰਾ ਕੁਝ ਵਾਪਰ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਕਿ ਉਹ BBMB ਯਾਨੀ ਕਿ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਦੇ ਕੰਮਕਾਜ ਦੇ ਵਿੱਚ ਦਖਲ ਨਾ ਦੇਵੇ ਤੇ ਨਾਲ ਹੀ ਹਰਿਆਣੇ ਨੂੰ ਵਾਧੂ ਪਾਣੀ ਛੱਡਿਆ ਜਾਵੇ। ਜਿਹੜਾ ਹੁਕਮ ਗ੍ਰਹਿ ਮੰਤਰਾਲੇ ਨੇ, ਕਹਿ ਲਈਏ ਕਿ ਹੁਕਮ ਨਹੀਂ, ਸਲਾਹ ਦਿੱਤੀ ਸੀ ਕਿ ਤੁਸੀਂ ਪਾਣੀ ਛੱਡ ਦਿਓ, ਫਿਰ ਪਾਣੀ ਵਾਪਸ ਲੈ ਲਿਓ, ਉਧਾਰ ਦੇ ਦਿਓ ਪਾਣੀ। ਤੇ ਅੱਜ BBMB ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਪਾਣੀ ਛੱਡਣ ਦੀ, ਪਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਸੇ ਵੇਲੇ ਗੱਡੀ ਚੱਕੀ, ਗੱਡੀ ਦਾ ਪੰਜਵਾਂ ਗੇਅਰ ਲਾਇਆ ਤੇ ਨੰਗਲ ਵੱਲ ਰਵਾਨਾ ਹੋ ਗਏ। ਉਧਰ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਨੰਗਲ ਡੈਮ ਤੇ ਇਕੱਠੇ ਹੋਇਆ ਗਿਆ। ਉੱਥੇ ਜਿਹੜਾ ਮੈਨੇਜਮੈਂਟ ਦੇ ਅਧਿਕਾਰੀਆਂ ਨੂੰ ਜਿਹੜਾ ਉਹ ਘੇਰੇ 'ਚ ਲੈ ਲਿਆ, ਉਹਨਾਂ ਨੂੰ ਵਾਧੂ ਪਾਣੀ ਛੱਡਣ ਤੋਂ, ਪੰਜਾਬ ਦੇ ਹੱਕ ਦਾ ਪਾਣੀ ਛੱਡਣ ਤੋਂ ਰੋਕਿਆ ਗਿਆ। ਤੇ ਦੂਜੇ ਪਾਸੇ ਜਿਹੜਾ ਹਰਜੋਤ ਬੈਂਸ ਹੋਰਾਂ ਨੇ ਸਤਲੁਜ ਭਵਨ 'ਚ ਜਦੋਂ ਤ੍ਰਿਪਾਠੀ ਨੇ, ਜਿਹੜੇ BBMB ਦੇ ਚੇਅਰਮੈਨ ਨੇ, ਉਹ ਗਏ ਤਾਂ ਉਹਨਾਂ ਨੂੰ ਵੀ ਉੱਥੇ ਰੋਕ ਲਿਆ, ਉਹਨਾਂ ਦੇ ਅੱਗੇ ਧਰਨਾ ਲਾ ਦਿੱਤਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਗੱਡੀ ਚੱਕ ਕੇ ਜਿਹੜਾ ਉਹ ਜਾ ਚੁੱਕੇ ਨੇ BBMB ਵੱਲ। BBMB ਜਿਹੜਾ ਉਹ ਇਸ ਮਾਮਲੇ ਦੇ ਉੱਤੇ ਕਾਰਵਾਈ ਕਰ ਰਿਹਾ ਸੀਗਾ। ਤਾਂ ਫਿਲਹਾਲ ਜੋ ਜਾਣਕਾਰੀ ਆ ਰਹੀ ਹੈ, ਪੰਜਾਬ ਅਤੇ ਹਰਿਆਣਾ ਦੇ ਵਿੱਚ ਚੱਲ ਰਿਹਾ ਪਾਣੀ ਦਾ ਵਿਵਾਦ ਹੋਰ ਤਿੱਖਾ ਹੋ ਗਿਆ। ਨੰਗਲ ਡੈਮ ਦੇ ਉੱਤੇ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਦੇ ਚੇਅਰਮੈਨ ਨੂੰ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਬੰਧਕ ਬਣਾ ਲਿਆ। ਬੰਧਕ ਤਾਂ ਨਹੀਂ ਕਹਿ ਸਕਦੇ ਕਿ ਧਰਨਾ ਦਿੱਤਾ, ਉਹਨਾਂ ਨੂੰ ਰੋਕਿਆ ਕਿ ਉਹ ਪੰਜਾਬ ਦਾ ਪਾਣੀ ਜਿਹੜਾ ਉਹ ਨਹੀਂ ਧੱਕੇ ਨਾਲ ਲੈ ਜਾ ਸਕਦੇ। ਇਹ ਗੱਲ ਤੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਹਨਾਂ ਨੂੰ ਰੋਕਿਆ। ਇਸ ਤੋਂ ਬਾਅਦ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੰਗਲ ਵੱਲ ਨੂੰ ਜਾ ਰਹੇ ਨੇ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਹੋਰੀ ਵੀ ਮੌਜੂਦ ਨੇ। ਸੂਤਰਾਂ ਦੀ ਮੰਨੀ ਜਾਵੇ ਤੇ ਮੀਡੀਆ ਰਿਪੋਰਟਾਂ ਦੀ ਮੰਨੀ ਜਾਵੇ, ਬੀਤੀ ਰਾਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਇੱਕ ਅਧਿਕਾਰੀ ਨੇ ਨੰਗਲ ਡੈਮ ਤੋਂ ਧੱਕੇ ਦੇ ਨਾਲ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ। ਉੱਥੇ ਹੀ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਵੀ ਭਾਖੜਾ ਨੰਗਲ ਡੈਮ ਤੇ ਪਹੁੰਚੇ ਅਤੇ ਉਹਨਾਂ ਨੂੰ ਵੀ ਡੈਮ ਤੇ ਨਹੀਂ ਜਾਣ ਦਿੱਤਾ ਗਿਆ। ਉਸ ਤੋਂ ਬਾਅਦ ਉਹ ਸਤਲੁਜ ਭਵਨ ਪਹੁੰਚੇ, ਜਿੱਥੇ ਮੁੱਖ ਗੇਟ ਦੇ ਉੱਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਆਪਣੇ ਸਮਰਥਕਾਂ ਦੇ ਨਾਲ ਪਹੁੰਚ ਗਏ। ਉਹਨਾਂ ਨੇ ਜਿਹੜਾ ਸਤਲੁਜ ਭਵਨ ਹੈ ਉਹਦੇ ਮੇਨ ਗੇਟ ਨੂੰ ਜਿੰਦਰਾ ਜੜ ਦਿੱਤਾ ਤੇ ਆਮ ਆਦਮੀ ਦੇ ਪਾਰਟੀ ਦੇ ਸਮਰਥਕਾਂ ਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ।
ਕੁੱਲ ਮਿਲਾ ਕੇ ਮੈਂ ਤਾਂ ਕਹਿੰਦਾ ਕਿ ਕਾਂਗਰਸੀ ਕਿੱਥੇ ਨੇ, ਅਕਾਲੀ ਕਿੱਥੇ ਨੇ, ਬੀਜੇਪੀ ਵਾਲੇ ਕਿੱਥੇ ਨੇ? ਪੰਜਾਬ ਦਾ ਪਾਣੀ ਧੱਕੇ ਨਾਲ ਲਿਜਾ ਰਿਹਾ, ਆਮ ਆਦਮੀ ਪਾਰਟੀ ਵਾਲਿਆਂ ਨੇ ਠੇਕਾ ਥੋੜੀ ਲੈ ਰੱਖਿਆ ਹੈ ਇਕੱਲੇ ਨੇ ਪ੍ਰਦਰਸ਼ਨ ਕਰਨ ਦਾ। ਤੁਸੀਂ ਵੀ ਪਹੁੰਚੋ, ਸਗੋਂ ਇਹ ਤਾਂ ਸਰਕਾਰ 'ਚ ਨੇ, ਤੁਸੀਂ ਤਾਂ ਵਿਰੋਧੀ ਧਿਰ 'ਚੋਂ, ਤੁਹਾਨੂੰ ਤਾਂ ਪਹਿਲੇ ਹੱਲੇ ਪਹੁੰਚਣਾ ਚਾਹੀਦਾ ਹੈ। ਅਕਾਲੀਆਂ ਨੂੰ ਤਾਂ ਸਾਰਿਆਂ ਤੋਂ ਪਹਿਲਾਂ ਪਹੁੰਚਣਾ ਚਾਹੀਦਾ ਹੈ, ਕਿਉਂਕਿ ਉਹ ਪੰਜਾਬ ਦੇ ਪਾਣੀਆਂ ਦੇ ਰਾਖੇ ਹੋਣ ਦਾ ਦਾਅਵਾ ਕਰਦੇ ਨੇ, ਵੱਡੀਆਂ ਵੱਡੀਆਂ ਢੀਂਗਾਂ ਮਾਰਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਤਾਂ ਸਭ ਤੋਂ ਪਹਿਲਾਂ ਜਾਣਾ ਚਾਹੀਦਾ ਕਿ ਪੰਜਾਬ ਦਾ ਧੱਕੇ ਦੇ ਨਾਲ ਪਾਣੀ ਜਿਹੜਾ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹ ਛੱਡਣ ਜਾ ਰਿਹਾ ਹੈ। ਕੁੱਲ ਮਿਲਾ ਕੇ ਮਾਹੌਲ ਜਿਹੜਾ ਉਹ ਕਾਫੀ ਗਰਮ ਹੈ, ਤੱਤਾ ਹੈ, ਤਣਾਅਪੂਰਨ ਵੀ ਹੈ। ਜਿਸ ਹਿਸਾਬ ਦੇ ਨਾਲ ਪ੍ਰਦਰਸ਼ਨ ਹੋ ਰਿਹਾ ਹੈ, ਧਰਨੇ ਲਾਏ ਜਾ ਰਹੇ ਨੇ, ਅਧਿਕਾਰੀਆਂ ਨੂੰ ਭਵਨ ਦੇ ਵਿੱਚ ਘੇਰ ਲਿਆ ਗਿਆ ਹੈ। ਇਸ ਸਭ ਕਾਸੇ ਦੇ ਵਿਚਕਾਰ ਮੁੱਖ ਮੰਤਰੀ ਦੀ ਐਂਟਰੀ ਬਹੁਤ ਅਹਿਮ ਹੈ। ਉਹ ਜਦੋਂ ਵੀ ਐਂਟਰੀ ਕਰਦੇ ਆ, ਤੁਹਾਡੇ ਨਾਲ ਉਹ ਵੀ ਖਬਰ ਸਾਂਝੀ ਕਰਾਂਗੇ।